ਸਤਿ ਸ੍ਰੀ ਅਕਾਲ ਜੀ। ਅੱਜ ਦੀ ਕਹਾਣੀ ਮਾਂ ਦਾ ਵਿਛੋੜਾ ਭਾਗ ਤੀਜਾ ਤੇ ਅਖੀਰਲਾ, ਲੇਖਿਕਾ ਸਤਵਿੰਦਰ ਕੌਰ ਜੀ। ਉਮੀਦ ਹੈ ਪਹਿਲਾਂ ਤੁਹਾਨੂੰ ਦੋਨੇ ਭਾਗ ਬਹੁਤ ਪਸੰਦ ਆਏ ਹੋਣਗੇ, ਇਹ ਭਾਗ ਵੀ ਪਸੰਦ ਆਵੇਗਾ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹਿਆ ਹੈ ਕਿ ਹਰਪ੍ਰੀਤ ਤੇ ਉਸਦਾ ਪਤੀ ਨਾਲ ਰਮਨ ਤੇ ਰਮਨ ਦਾ ਪਤੀ ਉਹਨਾਂ ਦੀ ਮਾਂ ਦੀ ਭਾਲ ਵਿੱਚ ਮਾਂ ਦੇ ਪਿੰਡ ਜਾ ਰਹੇ ਸੀ। ਹੁਣ ਅੱਗੇ ਹੱਸਦੇ ਖੇਡਦੇ ਸਾਰੇ ਜਣੇ ਉਸ ਪਿੰਡ ਪਹੁੰਚਦੇ ਹੈ ਜਿੱਥੇ ਉਹਨਾਂ ਦੀ ਮਾਂ ਰਹਿੰਦੀ ਸੀ। ਪਿੰਡ ਦੇ ਬਾਹਰ-ਬਾਹਰ ਗੱਡੀ ਲਾ ਕੇ ਦੋਨੋਂ ਸਾਢੂ ਗੱਡੀ ਵਿੱਚੋਂ ਬਾਹਰ ਨਿਕਲ ਕੇ ਕਿਸੇ ਨੂੰ ਪੁੱਛਣ ਲੱਗ ਪਏ। ਪਰ ਕਿੱਦਾਂ ਕਿਸੇ ਨੂੰ ਪੁੱਛਣ, ਇਹ ਸਮਾਜ ਨਹੀਂ ਵੀ ਇਸ ਤਰ੍ਹਾਂ ਪੁੱਛਿਆ ਜਾਵੇ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਪਤਾ ਨਹੀਂ ਉਹਨਾਂ ਦੀ ਮਾਂ ਨੇ ਉਹਨਾਂ ਬਾਰੇ ਦੱਸਿਆ ਜਾਂ ਨਹੀਂ, ਕਿਉਂ ਦੂਜਾ ਵਿਆਹ ਤੇ ਬੱਚੇ ਨਾ ਦੱਸਣਾ ਰਾਜਵਿੰਦਰ ਦੇ ਬਾਪ ਦੀ ਮਜਬੂਰੀ ਵੀ ਹੋ ਸਕਦੀ ਹੈ। ਫਿਰ ਉਹਨਾਂ ਨੂੰ ਇੱਕ ਔਰਤ ਤੇ ਬੱਚਾ ਆਉਂਦੇ ਦਿਖਦੇ ਨੇ। ਔਰਤ ਜਦ ਕੋਲ ਆਉਂਦੀ ਤਾਂ ਰਮਨ ਤੇ ਹਰਪ੍ਰੀਤ ਵੀ ਗੱਡੀ ਵਿੱਚੋਂ ਬਾਹਰ ਨਿਕਲ ਉਸ ਔਰਤ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੀਆਂ ਨੇ। ਉਹ ਔਰਤ ਨੂੰ ਅੱਗੋਂ ਪਿਆਰ ਨਾਲ ਉਹਨਾਂ ਨੂੰ ਪੁੱਛਣ ਲੱਗਦੀ ਹੈ ਕਿ ਤੁਸੀਂ ਕੌਣ ਹੋ ਪੁੱਤ ਤੇ ਕਿਸ ਦੇ ਘਰ ਜਾਣਾ ਹੈ? ਇੰਨੇ ਨੂੰ ਰਮਨ ਤੇ ਹਰਪ੍ਰੀਤ ਦੋਵੇਂ ਬੋਲ ਪੈਂਦੀਆਂ, ਆਂਟੀ ਜੀ, ਅਸੀਂ ਨਾ ਆਪਣੀ ਮਾਂ ਨੂੰ ਮਿਲਣਾ ਹੈ। ਸਾਡੀ ਮਾਂ ਦਾ ਨਾਂ ਰਾਜਵਿੰਦਰ ਹੈ। ਆਪਣੇ ਨਾਨਕੇ ਪਿੰਡ ਦਾ ਨਾਮ ਦੱਸਦੀਆਂ ਨੇ। ਅਸੀਂ ਕਿਵੇਂ ਮਾਂ ਨਾਲੋਂ ਵੱਖ ਹੋਈਆਂ, ਉਹ ਦੱਸਦੀਆਂ। ਤਾਂ ਔਰਤ ਝੱਟ ਬੋਲਦੀ ਹੈ ਕਿ ਪੁੱਤ, ਤੁਸੀਂ ਤਾਂ ਆਪਣੀਆਂ ਧੀਆਂ ਜੋ, ਮੈਂ ਉਸ ਰਾਜਵਿੰਦਰ ਦੀ ਜਠਾਣੀ ਆਂ। ਕਈ ਵਾਰ ਤੁਹਾਡਾ ਜ਼ਿਕਰ ਕੀਤਾ ਤੁਹਾਡੀ ਮਾਂ ਨੇ ਮੇਰੇ ਕੋਲ। ਇੰਨਾ ਸੁਣਦੇ ਹੀ ਦੋਵੇਂ ਭੈਣਾਂ ਖੁਸ਼ ਹੋ ਜਾਂਦੀਆਂ ਨੇ। ਫਿਰ ਉਹ ਆਂਟੀ ਬੋਲਦੀ ਹੈ, ਆ ਜਾਓ, ਪਹਿਲਾਂ ਸਾਡੇ ਘਰ ਚਾਹ ਪਾਣੀ ਪੀ ਲਓ, ਫਿਰ ਜਾਣਾ ਉਹਨਾਂ ਦੇ ਘਰ। ਨਹੀਂ ਨਹੀਂ ਆਂਟੀ ਜੀ, ਤੁਸੀਂ ਸਾਨੂੰ ਸਾਡੀ ਮਾਂ ਦਾ ਘਰ ਦੱਸੋ, ਅਸੀਂ ਉੱਧਰ ਹੀ ਜਾਣਾ ਹੈ। ਆਂਟੀ ਉਹਨਾਂ ਦੀ ਬੇਸਬਰੀ ਨੂੰ ਭਾਂਪਦੀ ਹੋਈ ਰਾਜਵਿੰਦਰ ਹੋਣਾਂ ਦਾ ਘਰ ਦੱਸਦੀ ਹੈ। ਜ਼ਿਆਦਾ ਦੂਰ ਨਹੀਂ, ਨਾਲ ਹੀ ਹੈ ਸਾਡੇ, ਚੱਲੋ ਤੁਸੀਂ। ਨਾਲ ਲੈ ਕੇ ਤੁਰਦੀ ਹੈ। ਉਹਨਾਂ ਦੇ ਦਰਵਾਜ਼ੇ ਅੱਗੇ ਛੱਡ ਕੇ ਕਹਿੰਦੀ ਹੈ, ਇਹ ਘਰ ਹੈ ਉਹਨਾਂ ਦਾ। ਦੋਵੇਂ ਭੈਣਾਂ ਬਹੁਤ ਖੁਸ਼ ਹੁੰਦੀਆਂ, ਆਂਟੀ ਦਾ ਧੰਨਵਾਦ ਕਰਦੀਆਂ। ਆਂਟੀ ਆਪਣੇ ਘਰੇ ਚਲੀ ਜਾਂਦੀ ਹੈ। ਇਹ ਚਾਰੇ ਜਣੇ ਦਰਵਾਜ਼ਾ ਖੜਕਾਉਂਦੇ ਨੇ। ਅੰਦਰੋਂ ਇੱਕ ਜਵਾਨ ਕੁੜੀ ਦਰਵਾਜ਼ਾ ਖੋਲ੍ਹਣ ਆਉਂਦੀ ਹੈ। ਉਹ ਰਾਜਵਿੰਦਰ ਦੀ ਹੀ ਧੀ ਸੀ। ਉਹ ਕੁੜੀ ਸਤਿ ਸ੍ਰੀ ਅਕਾਲ ਬੁਲਾ ਅੰਦਰ ਲਈ ਜਾਂਦੀ ਹੈ ਮਹਿਮਾਨਾਂ ਨੂੰ ਅੰਦਰ ਆਉਣ ਦਾ। ਰਾਜਵਿੰਦਰ ਨੂੰ ਦੇਖ ਦੋਵੇਂ ਭੈਣਾਂ ਖੁਸ਼ ਹੋ ਜਾਂਦੀਆਂ ਕਿ ਸਾਡੀ ਮਾਂ ਮਿਲ ਗਈ ਹੈ, ਪਰ ਅਜੇ ਉਹ ਦੱਸਦੀਆਂ ਨਹੀਂ ਮਾਂ ਨੂੰ। ਰਾਜਵਿੰਦਰ ਦਾ ਪਤੀ ਵੀ ਹੁੰਦਾ ਕੰਮ-ਕਾਰ ਕਰਦਾ, ਉਹ ਵੀ ਮਹਿਮਾਨ ਦੇਖ ਕੇ ਕੋਲ ਆ ਕੇ ਬੈਠ ਜਾਂਦਾ ਹੈ। ਸਾਰਾ ਪਰਿਵਾਰ ਆਪਣਾ ਆਪਣਾ ਦਿਮਾਗ ਘੁਮਾ ਰਹੇ ਹੁੰਦੇ ਹੈ ਕਿ ਇਹ ਮਹਿਮਾਨ ਕੌਣ ਨੇ।
ਉਹਨਾਂ ਨੂੰ ਕਮਰੇ ਵਿੱਚ ਬਿਠਾ ਕੇ ਪਾਣੀ ਪਿਲਾ ਦਿੱਤਾ ਜਾਂਦਾ ਹੈ। ਦੋਵੇਂ ਸਾਢੂ ਰਾਜਵਿੰਦਰ ਦੇ ਪਤੀ ਨਾਲ ਗੱਲਾਂ ਕਰਨ ਲੱਗ ਜਾਂਦੇ ਨੇ। ਦੋਵੇਂ ਭੈਣਾਂ ਉੱਠ ਆਪਣੀ ਮਾਂ ਕੋਲ ਰਸੋਈ ਵਿੱਚ ਜਾਂਦੀਆਂ, ਜਾ ਕੇ ਬੋਲਦੀਆਂ ਕਿ ਤੁਸੀਂ ਸਾਨੂੰ ਪਹਿਚਾਣਿਆ ਨਹੀਂ? ਮਾਂ ਬੋਲਦੀ ਕਿ ਪੁੱਤ ਨਹੀਂ, ਅਸੀਂ ਤੇ ਸੱਚੀ ਦੁਚਿੱਤੀ ਵਿੱਚ ਪਏ ਹਾਂ, ਆ ਕੇ ਤੁਸੀਂ ਕੌਣ ਹੋ ਜੋ ਕਿ ਕਿੱਦਾਂ ਪੁੱਛੀਏ ਤੁਹਾਨੂੰ? ਦੋਵੇਂ ਭੈਣਾਂ ਹੱਸਦੀਆਂ ਤੇ ਮਾਂ ਨੂੰ ਘੁੱਟ ਕੇ ਗਲ ਨਾਲ ਲਾ ਲੈਂਦੀਆਂ ਨੇ। ਮਾਂ ਵੀ ਗਲ ਨਾਲ ਲੱਗਦੀ ਹੈ, ਸਮਝ ਜਾਂਦੀ ਹੈ। ਇੰਨੇ ਨੂੰ ਉਹ ਬੋਲਦੀਆਂ, ਮਾਂ ਅਸੀਂ ਤੇਰੀਆਂ ਧੀਆਂ ਹਾਂ। ਇਹ ਸੁਣ ਮਾਂ ਰੋਣ ਲੱਗ ਜਾਂਦੀ ਹੈ, ਨਾਲ ਹੀ ਦੋਵੇਂ ਭੈਣਾਂ ਵੀ ਰੋਣ ਲੱਗ ਜਾਂਦੀਆਂ। ਉਹਨਾਂ ਰੋਂਦੀਆਂ ਨੂੰ ਦੇਖ ਰਾਜਵਿੰਦਰ ਦੀ ਤੀਸਰੀ ਬੇਟੀ ਵੀ ਉਹਨਾਂ ਨੂੰ ਘੁੱਟ ਕੇ ਨਾਲ ਲਾ ਕੇ ਲਾ ਲੈਂਦੀ ਹੈ। ਚਾਰੇ ਮਾਵਾਂ ਧੀਆਂ ਕਾਫੀ ਟਾਈਮ ਆਪਣਾ ਮਨ ਹੌਲਾ ਕਰਨ ਤੋਂ ਬਾਅਦ ਚੁੱਪ ਕਰ ਜਾਂਦੀਆਂ ਨੇ। ਫਿਰ ਬਾਹਰ ਆਉਂਦੀਆਂ ਸਾਰਿਆਂ ਕੋਲ। ਇੰਨੇ ਚਿਰ ਵਿੱਚ ਪਤੀ ਨੂੰ ਵੀ ਸਭ ਕੁਝ ਦੱਸ ਦਿੰਦੇ ਨੇ ਰਮਨ ਤੇ ਹਰਪ੍ਰੀਤ ਦੇ ਪਤੀ। ਮੁੰਡਾ ਵੀ ਦੂਜੇ ਕਮਰੇ ਵਿੱਚੋਂ ਬਾਹਰ ਆ ਜਾਂਦਾ ਹੈ। ਇਹ ਸਭ ਦੇਖ ਕੇ ਸਾਰੇ ਬਹੁਤ ਹੀ ਖੁਸ਼ ਹੁੰਦੇ ਨੇ। ਆਖਰਕਾਰ ਮਾਂ ਦੀਆਂ ਆਂਦਰਾਂ ਸੀ। ਬੈਠ ਚਾਹ ਪੀਂਦੇ, ਫਿਰ ਗੱਲਾਂ ਕਰਦੇ। ਬਾਪ ਬੋਲਦਾ ਕਿ ਬੇਟਾ, ਇਹ ਤਾਂ ਜਿਸ ਦਿਨ ਦੀ ਇਸ ਘਰ ਵਿੱਚ ਆਈ ਹੈ ਤੁਹਾਨੂੰ ਯਾਦ ਕਰਦੀ ਰਹਿੰਦੀ ਹੈ। ਮੈਂ ਬੋਲਿਆ ਵੀ ਸੀ ਕਿ ਆਪਾਂ ਮਿਲ ਆਇਆ ਕਰਾਂਗੇ, ਪਰ ਇਹ ਇਹੀ ਸੋਚ ਨਹੀਂ ਸੀ ਕਿ ਜਦ ਕਿ ਇੱਕ ਵਾਰੀ ਮਿਲ ਕੇ ਤਾਂ ਕੁੜੀਆਂ ਫਿਰ ਦਿਲ ਨਹੀਂ ਲਾਉਣਗੀਆਂ ਦਾਦੀ ਕੋਲ, ਫਿਰ ਦਾਦੀ ਨੂੰ ਵੀ ਗੁੱਸਾ ਹੋਊਗਾ। ਬਹੁਤ ਯਾਦ ਕਰਦੀ ਸੀ, ਬਿਮਾਰ ਵੀ ਹੋ ਜਾਂਦੀ ਇਹ ਤਾਂ ਜਲਦੀ ਜਲਦੀ। ਹੁਣ ਦੇਖੀਂ ਆਪਣੇ ਪਰਿਵਾਰ ਨੂੰ ਇਕੱਠਾ ਦੇਖ ਕਿਵੇਂ ਠੀਕ ਹੁੰਦੀ ਹੈ। ਨਿੱਕੀ ਬੇਟੀ, ਹਾਂ ਦੀਦੀ, ਮੰਮੀ ਨੂੰ ਮੈਂ ਵੀ ਬੋਲਿਆ ਸੀ ਕਿ ਮੈਂ ਜਲਦੀ ਹੀ ਪੁਲਿਸ ਵਿੱਚ ਹੋ ਜਾਣਾ ਭਰਤੀ, ਫਿਰ ਮੈਂ ਸਭ ਤੋਂ ਪਹਿਲਾਂ ਆਪਣੀਆਂ ਭੈਣਾਂ ਲੱਭਣੀਆਂ ਨੇ। ਉਹ ਤਾਂ ਬਹੁਤ ਵਧੀਆ ਕੀਤਾ ਤੁਸੀਂ ਜੋ ਆਪ ਹੀ ਮੰਮੀ ਨੂੰ ਮਿਲਣ ਆ ਗਏ। ਜੋ ਸਾਰੇ ਗੱਲਾਂ ਬਾਤਾਂ ਕਰਦੇ, ਕਦੇ ਹੱਸਦੇ ਖੇਡਦੇ, ਕਦੇ ਸੈਡ ਹੋ ਜਾਂਦੇ ਗੱਲਾਂ ਕਰਦੇ ਕਰਦੇ। ਸਾਰਾ ਦਿਨ ਉੱਥੇ ਰਹਿਣਾ, ਮਾਂ ਨਾਲ ਗੱਲਾਂ। ਹੁਣ ਸਦਾ ਮਿਲਦੇ ਰਹਿਣ ਦਾ ਵਾਅਦਾ ਕਰਦੀ ਹੈ। ਪਿਤਾ ਜੀ ਵੀ ਉਹਨਾਂ ਨੂੰ ਬੋਲਦਾ ਹੈ ਕਿ ਪੁੱਤ ਤੁਸੀਂ ਆਪਣਾ ਪਿਤਾ ਹੀ ਸਮਝੋ, ਮੈਂ ਕਦੀ ਤੁਹਾਡੇ ਤੇ ਇਹਨਾਂ ਬੱਚਿਆਂ ਵਿੱਚ ਫਰਕ ਨਹੀਂ ਕਰੂੰਗਾ। ਤੁਸੀਂ ਵੀ ਉੱਦੇ ਜਾਂਦੇ ਰਹਿਣਾ, ਅਸੀਂ ਵੀ ਤੁਹਾਡੇ ਕੋਲ ਆਇਆ ਕਰਾਂਗੇ। ਇਹ ਗੱਲਾਂ ਕਰਦੇ ਕਰਦੇ ਹਰਪ੍ਰੀਤ ਹੋਣੀ ਉੱਥੋਂ ਅਲਵਿਦਾ ਲੈਂਦੇ ਹੋਏ ਬਹੁਤ ਖੁਸ਼ੀ-ਖੁਸ਼ੀ। ਕੁਝ ਕੁ ਦਿਨਾਂ ਬਾਅਦ ਰਾਜਵਿੰਦਰ ਸਾਰੀ ਫੈਮਿਲੀ ਹਰਪ੍ਰੀਤ ਦੇ ਘਰ ਆਉਂਦੇ ਨੇ, ਫਿਰ ਰਮਨ ਦੇ ਘਰ ਵੀ ਜਾਂਦੇ ਨੇ। ਆਪਣੀ ਮਾਂ ਨੂੰ ਵਾਪਸ ਪਾ ਕੇ ਦੋਵੇਂ ਭੈਣਾਂ ਬਹੁਤ ਖੁਸ਼ ਹੁੰਦੀਆਂ ਨੇ।
ਰਾਜਵਿੰਦਰ ਦੀ ਨਿੱਕੀ ਬੇਟੀ ਵੀ ਆਪਣੀਆਂ ਭੈਣਾਂ ਨਾਲ ਮਿਲ ਕੇ ਬਹੁਤ ਘੁਲ ਮਿਲ ਜਾਂਦੀ ਹੈ ਤੇ ਬੱਚਿਆਂ ਨੂੰ ਨਵੀਂ ਮਾਸੀ ਮਿਲ ਗਈ। ਨਾਲ ਜੋ ਮਾਮੇ ਦੀ ਕਮੀ ਸੀ ਹਰਪ੍ਰੀਤ ਦਾ ਭਰਾ ਨਾ ਹੋਣ ਕਰਕੇ, ਹੁਣ ਉਹ ਵੀ ਪੂਰੀ ਹੋ ਗਈ ਸੀ। ਉਹ ਦੋਨੇ ਭੈਣ ਭਰਾ ਵੀ ਬੱਚਿਆਂ ਨੇ ਆਪਣੀਆਂ ਭੈਣਾਂ ਨਾਲ ਹੀ ਘੁਲ ਮਿਲ ਗਏ। ਕੁਝ ਕੁ ਦਿਨ ਪਹਿਲਾਂ ਮੇਰੀ ਮੁਲਾਕਾਤ ਹੋਈ ਹਰਪ੍ਰੀਤ ਦੀ ਨਿੱਕੀ ਭੈਣ ਨਾਲ। ਹਰਪ੍ਰੀਤ ਮੇਰੀ ਭਰਜਾਈ ਏ। ਸਾਡੇ ਨਾਲ ਵੀ ਉਹ ਕੁਝ ਹੀ ਪਲਾਂ ਵਿੱਚ ਘੁਲ ਮਿਲ ਜਾਂਦੀ ਹੈ। ਜ਼ਿਆਦਾ ਪੜ੍ਹੀ ਲਿਖੀ ਹੋਣ ਦਾ ਵੀ ਕੋਈ ਘਮੰਡ ਨਹੀਂ ਕਰਦੀ। ਬਹੁਤ ਪਿਆਰੀ ਤੇ ਫਿਰ ਵੀ ਸੁਭਾਅ ਵੀ ਬਹੁਤ ਨਰਮ ਹੋਣ ਕਰਕੇ ਬਸ ਹਰਪ੍ਰੀਤ ਦੀ ਮੰਮੀ ਨੂੰ ਮਿਲਣਾ ਚਾਹੁੰਦੀ ਹੈ। ਮੈਂ ਵੀ ਨਿੱਕੀ ਭੈਣ ਕੁਲਜਿੰਦਰ ਨੂੰ, ਮੇਰਾ ਵੀਰ, ਅਸੀਂ ਸਾਰੇ ਬਹੁਤ ਮਜ਼ਾਕ ਕਰਦੇ ਕਿ ਇਹ ਗੁਆਚੇ ਹੋਏ ਮਾਸੀ ਤੇ ਮਾਮਾ ਲੱਭੇ ਨੇ ਬੱਚਿਆਂ ਦੇ। ਉਹ ਖੂਬ ਹੱਸਦੀ। ਕਿੰਨੇ ਕਿੰਨੇ ਦਿਨ ਹਰਪ੍ਰੀਤ ਕੋਲ ਤੇ ਰਮਨ ਕੋਲ ਰਹਿਣ ਆ ਜਾਂਦੀ ਕਿ ਇਹ ਤਾਂ ਆਪਣੇ ਘਰ ਬਹੁਤ ਵਿਅਸਤ ਨੇ, ਪਰ ਮੈਂ ਅਜੇ ਆਜ਼ਾਦ ਪੰਛੀ ਹਾਂ। ਭੈਣਾਂ ਨਾਲ ਵੱਧ ਤੋਂ ਵੱਧ ਟਾਈਮ ਬਿਤਾ ਲਵਾਂ। ਬਾਅਦ ਵਿੱਚ ਉਹਨੂੰ ਵੀ ਕਿਸੇ ਨੇ ਨਹੀਂ ਆਉਣ ਦੇਣਾ। ਬਹੁਤ ਦੂਰ ਦੀ ਗੱਲ ਹੈ ਕੁੜੀਆਂ ਦਾ ਪੇਕੇ ਘਰ ਆਉਣਾ। ਕੁੜੀਆਂ ਪੇਕੇ ਘਰ ਹੀ ਮੌਜਾਂ ਨਾਲ ਬੇਫਿਕਰ ਆਪਣੇ ਰਿਸ਼ਤੇਦਾਰਾਂ ਵਿੱਚ ਆ ਜਾ ਸਕਦੀਆਂ ਨੇ। ਵਿਆਹ ਤੋਂ ਬਾਅਦ ਤਾਂ ਪਤੀ ਦਾ ਜ਼ੋਰ ਚੱਲਦਾ ਹੈ, ਪੇਕੇ ਆਉਣ ਲਈ ਇਜਾਜ਼ਤ ਲੈਣੀ ਪੈਂਦੀ ਹੈ। ਇਹ ਕਹਾਣੀ ਇੱਥੇ ਸਮਾਪਤ ਹੁੰਦੀ ਹੈ। ਤੁਸੀਂ ਆਪਣੀ ਆਪਣੀ ਰਾਏ ਜ਼ਰੂਰ ਦੇਣੀ ਵੀ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ। ਰਾਜਵਿੰਦਰ ਦੀ ਨਿੱਕੀ ਬੇਟੀ ਵੀ ਆਪਣੀ ਭੈਣਾਂ ਨਾਲ ਬਹੁਤ ਘੁਲ ਮਿਲ ਗਈ ਤੇ ਬੱਚਿਆਂ ਦੀ ਖੁਸ਼ੀ ਨਾਲ ਲੱਗੀ। ਜੋ ਮਾਮੇ ਦੀ ਕਮੀ ਸੀ ਉਹ ਵੀ ਪੂਰੀ ਹੋ ਗਈ ਭਰਾ ਹੋਣ ਕਰਕੇ। ਹੁਣ ਉਹ ਵੀ ਪੂਰੀ ਹੋ ਗਈ। ਦੋਨੇ ਭੈਣ ਭਰਾ ਵੀ ਬੱਚਿਆਂ ਤੇ ਆਪਣੀਆਂ ਭੈਣਾਂ ਨਾਲ ਖੁਸ਼ ਘੁਲ ਮਿਲ ਗਏ।